Welcome to our aloo paratha making class.
Okay, so now we're gonna flatten it out in a bowl to hold our filling. Put it in like this. You're gonna take the sides and pinch with barely any pressure.
And then you're gonna flip.
BC ਚ ਮਿਸ਼ਨ ਦੇ ਇਲਾਕੇ 'ਚ ਇੱਕ ਕੈਂਪ 'ਚ ਹੁੰਦੀਆਂ ਕਲਚਰਲ ਐਕਟੀਵਿਟੀਜ਼ ਦੇ ਇਸ ਪ੍ਰਕਾਰ ਦੇ ਕਈ ਵੀਡੀਓ ਸੋਸ਼ਲ ਮੀਡੀਆ ਤੇ ਵੇਖੇ ਜਾ ਸਕਦੇ ਹਨ। ਇਨ੍ਹਾਂ ਵੀਡੀਓਜ਼ ਵਿੱਚ ਕਿਸੇ ਨੂੰ ਪਰੌਂਠੇ ਬਣਾਉਂਦੇ ਵੇਖਿਆ ਜਾ ਸਕਦਾ ਹੈ ਅਤੇ ਕਿਸੇ ਨੂੰ ਗੱਤਕਾ ਖੇਡਦੇ ਵੇਖਿਆ ਜਾ ਸਕਦਾ ਹੈ। ਖਾਲਸਾ ਸੈਂਟਰ ਦੀਆਂ ਇਹਨਾਂ ਐਕਟੀਵਿਟੀਜ਼ ਦਾ ਹਿੱਸਾ ਬਣਨ ਲਈ ਲੋਕ BC ਦੇ ਬਾਹਰੋਂ ਵੀ ਪਹੁੰਚਦੇ ਹਨ।
Come to KCMB from Chandigarh. I've gained 3 kgs here and so should you.
Mission ਵਿੱਚ ਸਥਿਤ ਖਾਲਸਾ ਸੈਂਟਰ ਹਰ ਸਾਲ ਬੱਚਿਆਂ ਲਈ ਸਮਰ ਕੈਂਪਸ ਦਾ ਪ੍ਰਬੰਧ ਕਰਦਾ ਹੈ। ਇੱਥੇ ਬੱਚਿਆਂ ਲਈ ਫਿਜ਼ੀਕਲ ਅਤੇ ਕਲਚਰਲ ਐਕਟੀਵਿਟੀਜ਼ ਦੇ ਨਾਲ-ਨਾਲ ਸਪਿਰਚੁਅਲ ਗਿਆਨ ਦੀ ਪ੍ਰਾਪਤੀ ਵੀ ਇੱਕ ਟੀਚਾ ਹੁੰਦਾ ਹੈ।
ਇੱਥੇ ਜਿਹੜੀਆਂ ਲਾਈਫ ਸਕਿੱਲਸ ਆਪਾਂ ਸਿਖਾ ਲਈਆਂ ਜਾਂਦੀਆਂ ਹੈਗੀਆਂ ਬੱਚਿਆਂ ਨੂੰ, they're second to none. Guru Sahib ਨਾਲ ਗੁਰਬਾਣੀ ਸਿੱਖ ਲਈ ਗੁਰਦੁਆਰਾ ਸਾਹਿਬ ਦੇ ਵਿੱਚ, ਪਰ ਜਦੋਂ ਆਪਾਂ ਇੱਥੇ ਬਾਹਰ ਆ ਜਾਂਦੇ ਆ, we become one with the trees as well and nature. We have a zip line. We have nine obstacles on a high ropes course. We have our own rock climbing wall. We have our own paintball field. We have our own bubble soccer balls. We got tire swings. And if you look over here, this treehouse that's built behind me, that's built by young people as well.
ਪ੍ਰਬੰਧਕ ਸੰਦੀਪ ਕੌਰ ਦਾ ਕਹਿਣਾ ਹੈ ਕਿ ਮਾਪੇ ਆਪਣੇ ਬੱਚਿਆਂ ਨੂੰ ਟੈਕਨੋਲੋਜੀ ਤੋਂ ਦੂਰ ਕਰਨ ਅਤੇ ਮਾਨਸਿਕ ਅਤੇ ਸਰੀਰਕ ਤੰਦਰੁਸਤੀ ਨੂੰ ਕਲਚਰਲ ਗਤੀਵਿਧੀਆਂ ਨਾਲ ਹਾਸਲ ਕਰਨ ਲਈ ਇੱਥੇ ਭੇਜਦੇ ਹਨ।
ਪੇਰੈਂਟਸ ਜਿਹੜੇ ਹੁੰਦੇ ਆ, ਉਹ ਬੱਚਿਆਂ ਨੂੰ ਇੱਥੇ ਭੇਜਣਾ ਮੰਗਦੇ ਆ ਕਿ ਬੱਚੇ get a chance to detoxify, ਉਹਨਾਂ ਦੀ ਅੱਖਾਂ ਨੂੰ ਰਿਪੇਅਰ ਦਾ ਟਾਈਮ ਮਿਲਦਾ ਹੈਗਾ, because nobody's on a phone, because the phone doesn't work here.
ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਹਨਾਂ ਕੈਂਪਸ ਰਾਹੀਂ ਬੱਚਿਆਂ ਨੂੰ ਡਿਸਪਲਿਨ, ਲੀਡਰਸ਼ਿਪ ਅਤੇ ਟੀਮ ਵਰਕ ਜਿਹੀਆਂ ਸਕਿੱਲਸ ਸਿਖਾਈਆਂ ਜਾਂਦੀਆਂ ਹਨ। ਇਸ ਦੇ ਨਾਲ ਹੀ ਬੱਚਿਆਂ ਨੂੰ ਗੁਰਬਾਣੀ ਨਾਲ ਜੋੜ ਕੇ ਆਤਮਿਕ ਗਿਆਨ ਤੇ ਵੀ ਫੋਕਸ ਕੀਤਾ ਜਾਂਦਾ ਹੈ।
ਬੜੇ ਮਹਾਂਪੁਰਖ ਕਹਿੰਦੇ ਹੁੰਦੇ ਆ ਕਿ ਜੇ ਤੁਸੀਂ ਕਿਸੇ ਬੱਚੇ ਨੂੰ ਅਟਰੈਕਟ ਕਰਨਾ, ਉਹਨੂੰ ਮਿਊਜ਼ਿਕ ਦੇ ਨਾਲ ਅਟਰੈਕਟ ਕਰੋ। ਕੀਰਤਨ ਸਿਖਾ ਲਓ, ਕੀਰਤਨ ਉਹਨਾਂ ਨਾਲ ਕਰੋ, ਕੀਰਤਨ ਉਹਨਾਂ ਨੂੰ ਸੁਣਾਓ। We do everything in English. So Gurdwara Sahib ਦੇ ਵਿੱਚ ਜਦੋਂ ਆਪਾਂ ਹੁਕਮਨਾਮਾ ਲੈ ਲਿਆ, ਆਪਾਂ ਸ਼ਬਦ ਨੂੰ ਦੇਖਣਾ ਹੈਗਾ, ਉਹਦੀ ਵੋਕੈਬੂਲਰੀ ਵਰਡਸ ਦੇਖ ਕੇ ਆਪਾਂ ਬੱਚਿਆਂ ਨੂੰ ਇੰਗਲਿਸ਼ ਦੇ ਵਿੱਚ ਐਕਸਪਲੇਨ ਕਰਨਾ। ਐਂਡ ਜਦੋਂ ਆਪਾਂ ਇੰਗਲਿਸ਼ 'ਚ ਉਹਨਾਂ ਨੂੰ ਬੱਚਿਆਂ ਨੂੰ ਐਕਸਪਲੇਨ ਕਰ ਲੈਂਦੇ ਆ, ਉਹਨਾਂ ਦੀ ਕਨੈਕਸ਼ਨ ਇੱਕਦਮ ਵੱਧ ਜਾਂਦੀ ਹੈਗੀ ਆ।
ਕਲਚਰਲ ਐਕਟੀਵਿਟੀਜ਼ ਵਿੱਚ ਹੀ ਗੱਤਕਾ ਜਾਣੀ ਕਿ ਸਿੱਖ ਮਾਰਸ਼ਲ ਆਰਟਸ ਦੀ ਟ੍ਰੇਨਿੰਗ ਵੀ ਸ਼ਾਮਿਲ ਹੈ, ਜੋ ਕਿ ਪ੍ਰਬੰਧਕਾਂ ਅਨੁਸਾਰ ਸਿੱਖੀ ਦੇ ਸਿਧਾਂਤ ਸਿਖਾਉਣ ਦਾ ਵੀ ਇੱਕ ਜ਼ਰੀਆ ਹੈ।
ਜਿਹੜਾ ਸੇਂਟ ਸੋਲਜਰ ਵੀ ਆ, ਜਿਹੜਾ ਸੰਤ ਸਿਪਾਹੀ ਆ, ਅਸੀਂ ਉਹਦੇ ਬਾਰੇ ਅਸੀਂ ਗੱਲ ਕਰਦੇ ਆ youth ਦੇ ਨਾਲ ਕਿ ਤੁਸੀਂ ਆਹ ਕਨਸੈਪਟ ਤੁਸੀਂ ਲਓ, ਤੁਸੀਂ ਇੱਦਾਂ ਤੁਸੀਂ ਰਹਿਣਾ, ਤੁਸੀਂ ਇੱਦਾਂ ਬਹਿਣਾ, ਤੇ ਜਿਹੜੇ ਸਾਡੇ ਓਲਡਰ ਜਨਰੇਸ਼ਨ ਵੀ ਆ, ਤੁਸੀਂ ਕਿੱਦਾਂ ਟਰੀਟ ਕਰਨਾ ਉਹਨਾਂ ਨੂੰ, ਸਾਡਾ ਕਲਚਰ ਕੀ ਆ, ਅਸੀਂ ਜਿਹੜੇ ਪੰਜਾਬ ਤੋਂ, ਇੰਡੀਆ ਤੋਂ ਜਿਹੜਾ ਅਸੀਂ ਵੈਲਿਊਜ਼ ਲੈ ਕੇ ਇੱਥੇ ਆਏ ਆ, ਅਸੀਂ ਇਹ ਇਨਸਟਿਲ ਕਰਦੇ ਆ ਬੱਚਿਆਂ ਦੇ ਵਿੱਚ।
ਪ੍ਰਬੰਧਕਾਂ ਅਨੁਸਾਰ ਹਰ ਦਿਨ ਕੈਂਪ ਵਿੱਚ ਬੱਚਿਆਂ ਨੂੰ ਲੰਗਰ ਸੇਵਾ ਕਰਨ ਦਾ ਮੌਕਾ ਵੀ ਦਿੱਤਾ ਜਾਂਦਾ ਹੈ, ਜਿੱਥੇ ਵੱਖ-ਵੱਖ ਭਾਈਚਾਰੇ ਦੇ ਬੱਚੇ ਰੋਟੀਆਂ ਵੇਲਣਾ ਅਤੇ ਸਬਜ਼ੀਆਂ ਕੱਟਣ ਜਿਹੀਆਂ ਸਕਿੱਲਸ ਸਿੱਖਦੇ ਹਨ।
ਜਿਹੜੀਆਂ ਐਕਟੀਵਿਟੀਜ਼ ਘਰਾਂ 'ਚ ਸਿੱਖਣਾ ਕਈਆਂ ਨੂੰ ਬੋਰਿੰਗ ਲੱਗ ਸਕਦਾ ਹੈ, ਉਹਨਾਂ ਹੀ ਐਕਟੀਵਿਟੀਜ਼ ਨੂੰ ਇੱਥੇ ਬੱਚੇ ਹੱਸਦੇ ਖੇਡਦੇ ਸਿੱਖ ਜਾਂਦੇ ਹਨ।
KCMB on three. One, two, three.
ਰਸ਼ਮੀ।